Pro Punjab Tv ਤੇ ਤੁਹਾਡਾ ਸਵਾਗਤ ਹੈ, ਮੈਂ ਮਨਦੀਪ ਜੋਤ ਸਿੰਘ। ਤਾਂ ਕੱਲ ਜਦੋਂ ਭਾਰਤੀਆਂ ਨੂੰ ਡਿਪੋਰਟ ਕੀਤਾ ਤਾਂ ਬਾਅਦ ਦੇ ਵਿੱਚ ਹਰੇਕ ਜ਼ਿਲ੍ਹਿਆਂ ਦੇ ਪੁਲਿਸ ਥਾਣਿਆਂ ਦੇ ਵਿੱਚ ਉਹਨਾਂ ਨੂੰ ਪੁਲਿਸ ਦੇ ਵੱਲੋਂ ਲੈ ਕੇ ਜਾਇਆ ਗਿਆ, ਜਿਸ ਤੋਂ ਬਾਅਦ ਉਹ ਦੇਰ ਰਾਤ ਆਪਣੇ ਘਰਾਂ ਦੇ ਵਿੱਚ ਪਹੁੰਚੇ। ਤਾਂ ਦੱਸ ਦਈਏ ਕਿ ਅੱਜ ਜਿੱਥੇ ਸਾਰਾ ਪਰਿਵਾਰ ਆਪਣੇ ਬੱਚਿਆਂ ਨੂੰ ਸਾਂਭ ਰਿਹਾ ਹੈ, ਉੱਥੇ ਇੱਕ ਬੱਚਾ ਜਿਹੜਾ ਕੱਲ ਗਿਆ ਸੀ ਡਿਪੋਰਟ ਹੋ ਕੇ ਆ ਗਿਆ। ਨੌਜਵਾਨ ਤੁਸੀਂ ਦੇਖ ਸਕਦੇ ਹੋ ਫਿਲੌਰ ਦੇ ਇੱਕ ਪਿੰਡ ਲਾਂਦੜਾ ਦਾ ਰਹਿਣ ਵਾਲਾ ਹੈ। ਲਾਂਦੜਾ ਪਿੰਡ ਹੈ ਫਿਲੌਰ ਦੇ ਕੋਲ, ਉੱਥੇ ਦਾ ਇਹ ਰਹਿਣ ਵਾਲਾ ਤੇ ਘਰੋਂ ਪੰਜ ਵਜੇ ਆਪਣੀ ਬਾਈਕ ਲੈ ਕੇ ਨਿਕਲਦਾ ਤੇ ਫਿਰ ਘਰੇ ਨਹੀਂ ਆਉਂਦਾ। ਤਾਂ ਮਾਪੇ ਚਿੰਤਤ ਨੇ, ਮਾਪੇ ਟੈਨਸ਼ਨ 'ਚ ਨੇ, ਮਾਂ ਵਿਚਾਰੀ ਉਡੀਕ ਰਹੀ ਹੈ ਕਿਉਂਕਿ ਇਸ ਨੌਜਵਾਨ ਦਾ ਪਿਓ ਪਹਿਲਾਂ ਉਸ ਦੀ ਮੌਤ ਹੋ ਚੁੱਕੀ ਹੈ ਔਰ ਇਸ ਦੀਆਂ ਦੋ ਭੈਣਾਂ ਨੇ ਜੋ ਕਿ ਵਿਆਹੀਆਂ ਹੋਈਆਂ ਤੇ ਇੱਕ ਵੱਡਾ ਭਰਾ ਉਹ ਵੀ ਵਿਆਹਿਆ ਹੋਇਆ, ਪਰ ਇਹ ਨੌਜਵਾਨ ਆਪ ਕਿਧਰੇ ਚਲਾ ਗਿਆ। ਤਾਂ ਤਸਵੀਰਾਂ ਦੇਖੋ ਤੁਸੀਂ, ਇਹ ਤਸਵੀਰ ਇਸੇ ਨੌਜਵਾਨ ਦੀ ਹੈ ਜਿਸ ਦੀ ਹੁਣ ਮਾਂ ਉਸ ਨੂੰ ਉਡੀਕ ਰਹੀ ਹੈ ਘਰ ਦੇ ਵਿੱਚ ਤੇ ਇਹ ਆਪ ਹਜੇ ਤੱਕ ਘਰੇ ਨਹੀਂ ਆਇਆ। ਕੱਲ ਰਾਤ ਤਕਰੀਬਨ ਦਸ ਵਜੇ ਦੇ ਕਰੀਬ ਕਿਹਾ ਜਾ ਰਿਹਾ ਕਿ ਕੱਲ ਦਸ ਵਜੇ ਦੇ ਕਰੀਬ ਦਵਿੰਦਰਜੀਤ ਸਿੰਘ ਨੂੰ ਤੁਹਾਨੂੰ ਦੱਸ ਦਈਏ ਕਿ ਪੁਲਿਸ ਮਹਿਕਮੇ ਦੇ ਵੱਲੋਂ ਘਰੇ ਪਹੁੰਚਦਾ ਕੀਤਾ ਗਿਆ ਸੀ, ਪ੍ਰਸ਼ਾਸਨ ਦੇ ਵੱਲੋਂ ਘਰੇ ਪਹੁੰਚਦਾ ਕੀਤਾ ਗਿਆ, ਪਰ ਬਾਅਦ ਦੇ ਵਿੱਚ ਅੱਜ ਸਵੇਰੇ ਇਹ ਜਦੋਂ ਦਿਨ ਚੜ੍ਹਿਆ ਤਾਂ ਪੰਜ ਵਜੇ ਉੱਠ ਖੜਿਆ ਔਰ ਮੋਟਰਸਾਈਕਲ ਲੈ ਕੇ ਕਿਧਰੇ ਨਿਕਲ ਗਿਆ ਤੇ ਪਿੱਛੇ ਪਰਿਵਾਰ ਰੋ ਰਿਹਾ, ਕੁਰਲਾ ਰਿਹਾ। ਉਹਨਾਂ ਨੂੰ ਲੱਗਦਾ ਕਿ ਕਿਤੇ ਕੋਈ ਗਲਤ ਕਦਮ ਨਾ ਚੁੱਕ ਲੇ, ਟੈਨਸ਼ਨ 'ਚ ਹੈ ਪਰਿਵਾਰ। ਤਾਂ ਦੋਸਤੋ, ਇਹੋ ਜਿਹੀ ਨਿਰਾਸ਼ਾ ਦੇ ਵੱਲ ਨਾ ਜਾਓ, ਜੋ ਕਰਦਾ ਰੱਬ ਚੰਗਾ ਹੀ ਕਰਦਾ, ਕੀ ਪਤਾ ਅੱਗੇ ਕੀ ਰਾਹ ਤੁਹਾਡੇ ਹੋਰ ਖੁੱਲਣੇ ਨੇ। ਕੋਈ ਬਹੁਤੀ ਵੱਡੀ ਗੱਲ ਨਹੀਂ ਹੋਈ, ਕੁਛ ਨਹੀਂ ਹੋਇਆ, ਆਰਾਮ ਦੇ ਨਾਲ ਘਰੇ ਬੈਠੋ, ਆਪਣੇ ਮਾਪਿਆਂ ਦੇ ਨਾਲ ਸਮਾਂ ਬਿਤਾਓ। ਘੱਟੋ ਘੱਟ ਤੁਹਾਨੂੰ ਰੋਟੀ ਤਾਂ ਚੱਜ ਦੀ ਮਿਲੂਗੀ, ਉੱਥੇ ਤਾਂ ਰੋਟੀ ਵੀ ਨਹੀਂ ਮਿਲਦੀ ਸੀ। ਛੇ ਛੇ ਮਹੀਨੇ ਜਿਹੜੇ ਪਨਾਮਾ ਦੇ ਜੰਗਲਾਂ ਚੋਂ ਗਏ ਨੇ, ਕੋਈ ਕਹਿੰਦਾ ਅਸੀਂ ਬ੍ਰੈਡ ਖਾ ਕੇ ਗੁਜ਼ਾਰਾ ਕਰਦੇ ਸੀ, ਕੋਈ ਕਹਿੰਦਾ ਬਿਸਕੁਟ ਖਾਂਦੇ ਸੀ, ਕੋਈ ਕਹਿੰਦਾ ਪਾਣੀ ਪੀ ਪੀ ਕੇ ਮਹੀਨੇ ਕੱਢੇ ਨੇ। ਤੇ ਤੁਸੀਂ ਜੇ ਹੁਣ ਘਰੇ ਆਏ ਹੋ, ਘਰ ਦੇ ਵਿੱਚ ਆਪਣੇ ਪਰਿਵਾਰ ਨਾਲ ਰਹੋ, ਮਾਪਿਆਂ ਦੇ ਨਾਲ ਰਹੋ ਤੇ ਘਰ ਦੀ ਰੋਟੀ ਖਾਓ, ਘੱਟੋ ਘੱਟ ਤੁਹਾਨੂੰ ਇਹ ਚੀਜ਼ਾਂ ਤਾਂ ਮਿਲ ਰਹੀਆਂ ਨੇ। ਇਹੋ ਜਿਹਾ ਕੰਮ ਕੁਝ ਨਾ ਕਰੋ, ਕੋਈ ਨਿਰਾਸ਼ਾ ਦੇ ਵੱਲ ਜਾਣ ਦੀ ਲੋੜ ਨਹੀਂ, ਨੈਗੇਟਿਵ ਹੋਣ ਦੀ ਕੋਈ ਲੋੜ ਨਹੀਂ, ਪੋਜ਼ਿਟਿਵ ਰਹੋ। ਤੇ ਲੋਕਾਂ ਨੂੰ ਵੀ ਅਪੀਲ ਹੈ, ਲੋਕਾਂ ਨੂੰ ਵੀ ਇਹ ਚਾਹੀਦਾ ਕਿ ਉਹ ਮੋਟੀਵੇਟ ਕਰਨ ਜਿਹੜੇ ਲੋਕ ਆਏ ਨੇ, ਐਵੇਂ ਨਾ ਕਿਤੇ ਟੌਂਟਬਾਜ਼ੀ ਕਰੀ ਜਾਣ, ਹਰੇਕ ਨੂੰ ਕਿਤੇ ਟੌਂਟ ਮਾਰੀ ਜਾਣ ਕਿ ਫਲਾਨਿਆਂ ਤੈਨੂੰ ਤਾਂ ਅਮਰੀਕਾ ਨੇ ਕੱਢਤਾ, ਇਹੋ ਜਿਹਾ ਕੁਝ ਨਾ ਕਰੀ ਜਾਓ, ਸਗੋਂ ਹੌਸਲਾ ਦਿਓ, ਹਿੰਮਤ ਦਿਓ ਤਾਂ ਕਿ ਇੱਥੇ ਰਹਿ ਕੇ ਆਪਣਾ ਗੁਜ਼ਾਰਾ ਕਰਨ, ਕੋਈ ਨਵਾਂ ਕਾਰੋਬਾਰ ਸ਼ੁਰੂ ਕਰਨ, ਕੋਈ ਆਪਣਾ ਜਿਹੜਾ ਇੱਥੇ ਕੰਮ ਧੰਦਾ ਕਰਨ, ਕੋਈ ਨੌਕਰੀ ਕਰਨ ਛੋਟੀ ਵੱਡੀ। ਤਾਂ ਇਹ ਦਵਿੰਦਰਜੀਤ ਸਿੰਘ ਹੈ, ਫਿਲੌਰ ਜ਼ਿਲ੍ਹੇ ਦਾ, ਫਿਲੌਰ ਦਾ ਪਿੰਡ ਹੈ ਲਾਂਦੜਾ। ਜੀ ਹਾਂ, ਦੱਸ ਦਈਏ ਕਿ ਫਿਲੌਰ ਦਾ ਪਿੰਡ ਹੈ ਲਾਂਦੜਾ ਔਰ ਦਵਿੰਦਰਜੀਤ ਸਿੰਘ ਮੁੰਡੇ ਦਾ ਨਾਮ ਹੈ। ਇਸ ਦੀਆਂ ਦੋ ਭੈਣਾਂ ਉਹ ਵੀ ਵਿਆਹੀਆਂ ਹੋਈਆਂ, ਇੱਕ ਭਰਾ ਉਹ ਵੀ ਵਿਆਹਿਆ ਹੋਇਆ ਤੇ ਹਜੇ ਅਨਮੈਰਿਡ ਸੀ, ਕੁਆਰਾ ਸੀ। ਤੇ ਦੂਜੇ ਪਾਸੇ ਇਸ ਦਾ ਪਿਓ ਵੀ ਹੈ ਨਹੀਂ, ਇਸ ਦਾ ਪਿਓ ਦੀ ਵੀ ਡੈਥ ਹੋਈ ਹੋਈ ਹੈ ਤੇ ਤੇਰਾਂ ਦਿਨ ਪਹਿਲਾਂ ਅਮਰੀਕਾ ਗਿਆ ਸੀ, ਜਿੱਥੇ ਕੈਂਪਾਂ ਦੇ ਵਿੱਚੋਂ ਚੱਕੇ ਨੇ ਉੱਥੋਂ ਇਹ ਚੱਕ ਲਿਆ ਗਿਆ ਤੇ ਬਾਅਦ ਦੇ ਵਿੱਚ ਡਿਪੋਰਟ ਕੀਤੇ ਗਏ ਜਦੋਂ ਤਾਂ ਉਹਨਾਂ ਦੇ ਵਿੱਚ ਇਸ ਦਾ ਵੀ ਨਾਂ ਸੀ ਤੇ ਇਸ ਨੂੰ ਵੀ ਡਿਪੋਰਟ ਕਰਕੇ ਭੇਜਿਆ ਗਿਆ। ਨਾਲ ਨਾਲ ਦੋਸਤੋ ਸ਼ੇਅਰ ਜ਼ਰੂਰ ਕਰ ਦਿਓ।
ਤੁਹਾਡਾ ਕੱਲਾ ਕੱਲਾ ਸ਼ੇਅਰ ਇਸ ਨੌਜਵਾਨ ਨੂੰ ਲੱਭਣ ਦੇ ਵਿੱਚ ਸਹਾਈ ਹੋਵੇਗਾ, ਜਿਹਦੀ ਮਾਂ ਤੁਸੀਂ ਦੇਖੋ ਕਿਵੇਂ ਵਿਚਾਰੀ ਰੋ ਰਹੀ ਹੈ, ਕੁਰਲਾ ਰਹੀ ਹੈ ਇਸ ਦੀ ਮਾਂ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਸ ਦੀ ਮਾਂ ਕਿਵੇਂ ਰੋ ਰਹੀ ਹੈ, ਕੁਰਲਾ ਰਹੀ ਹੈ। ਪਹਿਲੀ ਇੰਨੇ ਦਿਨ ਇਹ ਬਾਹਰ ਰਿਹਾ, ਪਹਿਲੀ ਅਮਰੀਕਾ ਦੇ ਵਿੱਚ ਰਿਹਾ, ਕਿਤੇ ਦੁਬਈ ਗਿਆ, ਫਿਰ ਦੁਬਈ ਤੋਂ ਅਮਰੀਕਾ ਜਾਂਦਾ ਤੇ ਹੁਣ ਮਾਂ ਜਦੋਂ ਆਪਣੇ ਕੋਲ ਪੁੱਤ ਨੂੰ ਦੇਖਿਆ ਮਾਂ ਨੇ ਤਾਂ ਸਵੇਰੀ ਪੰਜ ਵਜੇ ਨਿਕਲ ਗਿਆ, ਪਤਾ ਨਹੀਂ ਕਿੱਥੇ ਚਲਾ ਗਿਆ। ਤਾਂ ਲੋਕਾਂ ਨੂੰ ਬੇਨਤੀ ਹੈ ਕਿ ਲੋਕੋ ਇਹੋ ਜਿਹਾ ਕੰਮ ਨਾ ਚੱਕੋ, ਜਿਹੜੇ ਡਿਪੋਰਟ ਹੋ ਕੇ ਆਏ ਹੋ, ਕੋਈ ਵੱਡੀ ਗੱਲ ਨਹੀਂ, ਕੁਛ ਨਹੀਂ ਹੋਇਆ, ਰੁਪਿਆ ਹੀ ਲੱਗਿਆ, ਰੁਪਿਆ ਜੇ ਲੱਗਿਆ, ਪਰ ਜ਼ਿੰਦਗੀ ਸਭ ਤੋਂ ਕੀਮਤੀ ਹੈ, ਜ਼ਿੰਦਗੀ ਦੇ ਉੱਤੋਂ ਕੁਛ ਨਹੀਂ ਹੈਗਾ। ਜੇ ਤੁਹਾਡੇ ਮਾਪਿਓ ਹੈਗੇ ਨੇ, ਤੁਹਾਡੀ ਪਰਿਵਾਰ ਤੁਹਾਡਾ ਹੈਗਾ, ਤੁਹਾਨੂੰ ਦੋ ਟਾਈਮ ਦੀ ਰੋਟੀ ਮਿਲਦੀ ਹੈ ਇੱਥੇ, ਉਹ ਸੈੱਟ ਆ। ਉੱਥੇ ਜਾ ਕੇ ਵੀ ਤਾਂ ਕਿਹੜਾ ਤੁਸੀਂ ਜਾਣ ਸਾਰ ਰੋਟੀਆਂ ਮਿਲਣ ਲੱਗ ਜਾਣੀਆਂ ਸੀ, ਉੱਥੇ ਵੀ ਤਾਂ ਕੋਈ ਪਨਾਮਾ ਦੇ ਜੰਗਲਾਂ 'ਚ ਪਾਣੀ ਤੇ ਕੱਢਿਆ ਛੇ ਛੇ ਮਹੀਨੇ, ਕੋਈ ਬਿਸਕੁਟ ਖਾ ਕੇ ਗੁਜ਼ਾਰਾ ਕਰੀ ਜਾਂਦਾ, ਕੋਈ ਉੱਥੇ ਭੁੱਖਾ ਭਾਣਾ ਬੈਠਾ। ਘਰੋਂ ਘਰ ਘੱਟੋ ਘੱਟ ਹੁਣ ਘਰੇ ਆਏ ਹੋ, ਇੱਥੇ ਰੋਟੀ ਤਾਂ ਮਿਲਦੀ ਆ ਤੁਹਾਨੂੰ, ਇਹੋ ਜਿਹਾ ਕੁਝ ਨਾ ਕਰੋ। ਕਾਰੋਬਾਰ ਇੱਥੇ ਕੁਝ ਵੀ ਕਰ ਲਿਓ, ਕਿਤੇ ਵੀ ਰੁਪਿਆ ਕਿਤੇ ਤੁਸੀਂ ਲਾ ਦਿਓ, ਕੋਈ ਛੋਟੀ ਮੋਟੀ ਨੌਕਰੀ ਕਰ ਲਿਓ, ਪਰ ਗਲਤ ਕਦਮ ਕੋਈ ਨਾ ਚੁੱਕਿਓ। ਹਾਲਾਂਕਿ ਇਸ ਦੀ ਉਡੀਕ ਕੀਤੀ ਜਾ ਰਹੀ ਹੈ, ਮਾਂ ਇਸ ਨੂੰ ਉਡੀਕ ਰਹੀ ਹੈ ਕਿ ਕਿੱਥੇ ਗਿਆ ਮੇਰਾ ਮੁੰਡਾ। ਪਰ ਦੋਸਤੋ ਨਾਲ ਨਾਲ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੌਸਲਾ ਵੀ ਵਧਾਓ, ਨਾਲੇ ਲੋਕਾਂ ਦਾ ਜਿਹੜੇ ਡਿਪੋਰਟ ਹੋ ਕੇ ਆਏ ਨੇ ਉਹਨਾਂ ਦਾ ਹੌਸਲਾ ਵਧਾਓ, ਐਵੇਂ ਉਹਨਾਂ ਨੂੰ ਕਿਤੇ Taunt ਨਾ ਮਾਰੀ ਜਾਇਓ ਕਿ ਤੁਹਾਨੂੰ ਤਾਂ ਅਮਰੀਕਾ ਨੇ ਕੱਢਤਾ, ਇਹ ਹੈ ਉਹ ਹੈ। ਪਰ ਤੁਸੀਂ ਨਾਲ ਦੀ ਨਾਲ ਸ਼ੇਅਰ ਜ਼ਰੂਰ ਕਰੋ, ਕਿਉਂਕਿ ਇਸ ਮੁੰਡੇ ਨੂੰ ਲੱਭਣਾ ਬਹੁਤ ਜ਼ਰੂਰੀ ਹੈ। ਘਰ ਦਾ ਦੇਖ ਸਕਦੇ ਹੋ ਤੁਸੀਂ ਕੀ ਹਾਲ ਹੋਇਆ ਪਿੱਛੇ, ਮਾਂ ਵਿਚਾਰੀ ਰੋ ਰਹੀ ਹੈ। ਇੱਕ ਤਾਂ ਪਹਿਲੀ ਸੰਕਟ ਦੇ ਵਿੱਚ ਸੀ ਸਾਰਾ ਕੁਝ, ਇੱਕ ਹੁਣ ਹੋ ਗਿਆ, ਤੇ ਹੁਣ ਤੁਸੀਂ ਆਪ ਦੇਖੋ ਫਿਰ ਪਿੱਛੇ ਕੀ ਰਹਿ ਜਾਊਗਾ ਜਦੋਂ ਇਹ ਮੁੰਡਾ ਹੁਣ ਘਰੋਂ ਨਿਕਲ ਗਿਆ। ਸਵੇਰੇ ਪੰਜ ਵਜੇ ਮੋਟਰਸਾਈਕਲ ਚੱਕਦਾ ਆਪਣਾ, ਨਾਲ ਦੀ ਨਾਲ ਨਿਕਲ ਜਾਂਦਾ ਤੇ ਨਾਲ ਦੀ ਨਾਲ ਹੀ ਜਿਹੜਾ ਪਰਿਵਾਰ ਉਸ ਨੂੰ ਫੋਨ ਕਰਦਾ, ਫੋਨ ਵੀ ਨਹੀਂ ਲੱਗਦਾ, ਨਾ ਘਰੇ ਆਇਆ। ਤਾਂ ਦੋਸਤੋ ਤੁਸੀਂ ਨਾਲ ਦੀ ਨਾਲ ਜਿਹੜਾ ਇਸ ਨੂੰ ਸ਼ੇਅਰ ਕਰੋ। ਸ਼ੇਅਰ ਤਾਂ ਕਹਿ ਰਹੇ ਆ ਤੁਹਾਨੂੰ ਕਿਉਂਕਿ ਇਸ ਨੂੰ ਲੱਭਣਾ ਜ਼ਰੂਰ ਆ ਮੁੰਡੇ ਨੂੰ। ਜੇ ਸ਼ੇਅਰ ਕਰੋਗੇ ਖਬਰ ਵਾਇਰਲ ਹੋਊਗੀ, ਵਾਇਰਲ ਹੋਣ ਦਾ ਫਿਰ ਅਸਰ ਵੀ ਕਿਤੇ ਨਾ ਕਿਤੇ ਜ਼ਰੂਰ ਹੁੰਦਾ। ਅੱਜ ਕੱਲ੍ਹ ਹਰੇਕ ਦੇ ਹੱਥਾਂ ਦੇ ਵਿੱਚ ਫੋਨ ਹੈ, ਜੇ ਕੋਈ ਦੇਖੂਗਾ, ਫੋਟੋ ਦੇਖੂ, ਤਾਂ ਜੇ ਕਿਸੇ ਨੂੰ ਕੁਝ ਲੱਭਿਆ ਤਾਂ ਭਾਈ ਫਿਲੌਰ ਦਾ ਪਿੰਡ ਹੈ ਲਾਂਦੜਾ, ਉੱਥੇ ਤੱਕ ਸੂਚਨਾ ਜ਼ਰੂਰ ਪਹੁੰਚਾਓ ਇਸ ਮੁੰਡੇ ਦੀ। ਹਾਲਾਂਕਿ ਅਸੀਂ ਬਾਰ-ਬਾਰ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਕਹਿ ਰਹੇ ਹਾਂ ਕਿ ਕਿਸੇ ਨੂੰ ਹੌਸਲਾ ਸੁੱਟਣ ਦੀ ਕੋਈ ਲੋੜ ਨਹੀਂ, ਕਿਉਂਕਿ ਸਮਾਂ ਹਮੇਸ਼ਾ ਇੱਕੋ ਜਿਹਾ ਨਹੀਂ ਰਹਿੰਦਾ। ਸਮੇਂ ਦੀ ਬੜੀ ਖੂਬਸੂਰਤੀ ਹੈ, ਸਮਾਂ ਇੱਕੋ ਜਿਹਾ ਨਹੀਂ ਰਹਿੰਦਾ। ਜੇ ਚੰਗਾ ਉਹ ਵੀ ਨਹੀਂ ਹਮੇਸ਼ਾ ਰਹਿੰਦਾ ਤੇ ਜੇ ਮਾੜਾ ਉਹ ਵੀ ਨਹੀਂ ਹਮੇਸ਼ਾ ਰਹਿੰਦਾ, ਉਹਨੇ ਵੀ ਚਲਾ ਜਾਣਾ। ਤਾਂ ਨਾਲ ਦੀ ਨਾਲ ਤੁਸੀਂ ਸ਼ੇਅਰ ਜ਼ਰੂਰ ਕਰੀ ਜਾਇਓ। ਤਾਂ ਇਸ ਦੀ ਮਾਂ ਕੀ ਕਹਿ ਰਹੀ ਆ ਉਹ ਵੀ ਤੁਹਾਨੂੰ ਸੁਣਾ ਦਿੰਦੇ ਆ।